ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਹੈਲਪਫੁਲ ਵੀਡੀਓ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮਸ਼ੀਨ ਦੇ ਉੱਪਰ ਬਟਨ ਲਗਾਉਣਾ। ਤੁਸੀਂ ਬਟਨ ਕਈ ਤਰੀਕਿਆਂ ਨਾਲ ਲਗਾਏ ਹੋਣਗੇ, ਸੂਈ ਧਾਗੇ ਨਾਲ, ਕਈ ਡਿਜ਼ਾਈਨਾਂ ਨਾਲ, ਪਰ ਅੱਜ ਆਪਾਂ ਤੁਹਾਨੂੰ ਮਸ਼ੀਨ ਦੇ ਉੱਪਰ ਹੀ ਬਟਨ ਲਗਾਉਣਾ ਦੱਸਾਂਗੇ, ਜੋ ਕਿ ਆਪਣੀ ਆਮ ਨਾਰਮਲ ਅੰਬਰੇਲਾ ਮਸ਼ੀਨ ਹੈ, ਇਸ ਦੇ ਉੱਪਰ ਬਟਨ ਕਿੱਦਾਂ ਲਗਾਉਣੇ ਆ, ਆਪਾਂ ਤੁਹਾਨੂੰ ਇਸ ਬਾਰੇ ਦੱਸਾਂਗੇ। ਇਹ ਦੇਖੋ, ਆਪਾਂ ਨੇ ਬਟਨ ਲਗਾ ਰੱਖਿਆ। ਬਟਨ ਦਾ ਟਾਂਕਾ ਪੂਰਾ ਪੱਕਾ ਹੋਊਗਾ, ਇਹ ਨਹੀਂ ਹੈਗਾ ਵੀ ਬਟਨ ਪੱਟਿਆ ਜਾਊਗਾ। ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਮਸ਼ੀਨ ਦੇ ਉੱਪਰ ਹੀ ਲਗਾਇਆ ਹੈ। ਮਸ਼ੀਨ ਦੇ ਉੱਪਰ ਬਟਨ ਆਪਣੇ ਕਿੱਦਾਂ ਲਗਾਉਣੇ ਆ, ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਲਈ ਪਹਿਲਾਂ ਕੀ ਕਰਨਾ, ਮਸ਼ੀਨ ਦੇ ਪੈਰ ਨੂੰ ਲਾਹ ਲੈਣਾ ਗਾ। ਮਸ਼ੀਨ ਦੇ ਪੈਰ ਨੂੰ ਆਪਾਂ ਵੱਖ ਕਰ ਲਵਾਂਗੇ। ਹਾਂਜੀ, ਇੱਦਾਂ ਵੱਖ ਕਰਨ ਤੋਂ ਬਾਅਦ ਹੁਣ ਆਪਾਂ ਬਟਨ ਲਗਾਉਣਾ ਸ਼ੁਰੂ ਕਰਾਂਗੇ। ਇਸ ਲਈ ਤੁਸੀਂ ਕਿਸੇ ਵੀ ਸਾਈਜ਼ ਦਾ ਬਟਨ ਲੈ ਸਕਦੇ ਹੋ, ਕੋਈ ਵੀ ਬਟਨ ਕਿਸੇ ਵੀ ਸਾਈਜ਼ ਦਾ ਤੁਸੀਂ ਮਸ਼ੀਨ ਦੇ ਉੱਪਰ ਲਗਾ ਸਕਦੇ ਹੋ। ਇਹ ਦੇਖੋ, ਆਪਾਂ ਛੋਟੇ ਸਾਈਜ਼ ਦਾ ਬਟਨ ਲਗਾ ਕੇ ਤੁਹਾਨੂੰ ਦਿਖਾਉਂਦੇ ਹਾਂ। ਜੀ, ਪਹਿਲਾਂ ਆਪਾਂ ਸੂਈ ਨੂੰ ਇਸ ਦੇ ਇੱਕ ਸੁਰਾਖ ਵਿੱਚ ਰੱਖ ਲਵਾਂਗੇ। ਇੱਦਾਂ। ਇਸ ਤੋਂ ਬਾਅਦ ਇੱਦਾਂ ਦੂਜੇ ਟਾਂਕੇ ਵਿੱਚ ਇੱਦਾਂ ਤਾਂ ਆਪਾਂ ਬਟਨ ਨੂੰ ਆਪਣੇ ਹੱਥਾਂ ਨਾਲ ਅੱਗੇ ਪਿੱਛੇ ਕਰਦੇ ਰਵਾਂਗੇ। ਇੱਦਾਂ ਆਪਾਂ ਸੂਈ ਨੂੰ ਦੂਜੀ ਸਾਈਡ ਪਾ ਲੈਣਾ। ਬਸ ਇਸ ਗੱਲ ਦਾ ਖਿਆਲ ਰੱਖਣਾ ਕਿ ਮਸ਼ੀਨ ਤੁਸੀਂ ਹੱਥਾਂ ਨਾਲ ਹੀ ਘੁਮਾਉਣੀ ਆ, ਜ਼ਿਆਦਾ ਤੇਜ਼ ਨਹੀਂ ਚਲਾਉਣੀ, ਨਹੀਂ ਤਾਂ ਸੂਈ ਬਟਨ ਦੇ ਉੱਪਰ ਚੜ੍ਹ ਕੇ ਸੂਈ ਟੁੱਟ ਜਾਵੇਗੀ। ਇੱਦਾਂ ਬਟਨ ਨੂੰ ਅੱਗੇ ਪਿੱਛੇ ਹੱਥਾਂ ਦੀ ਮਦਦ ਨਾਲ ਕਰਦੇ ਰਹਿਣਾ। ਸੂਈ ਨੂੰ ਆਪਾਂ ਇੱਦਾਂ ਸੁਰਾਖਾਂ ਵਿੱਚ ਟਪਾਉਂਦੇ ਹੋਏ ਬਟਨ ਨੂੰ ਲਗਾ ਲੈਣਾ। ਬਸ ਇਸ ਗੱਲ ਦਾ ਖਿਆਲ ਰੱਖਣਾ, ਮਸ਼ੀਨ ਨੂੰ ਜ਼ਿਆਦਾ ਤੇਜ਼ ਨਹੀਂ ਚਲਾਉਣਾ, ਇਸ ਨੂੰ ਹੱਥਾਂ ਦੀ ਮਦਦ ਨਾਲ ਹਲਕਾ ਹਲਕਾ ਹੀ ਚਲਾਉਣਾ। ਇਸ ਦੀ ਚਾਲ ਜਿਹੜੀ ਆਪਾਂ ਹੌਲੀ ਰੱਖਾਂਗੇ। ਇੱਦਾਂ ਤੁਸੀਂ ਦੇਖ ਸਕਦੇ ਹੋ, ਆਪਣਾ ਬਟਨ ਜਿਹੜਾ ਲੱਗ ਕੇ ਤਿਆਰ ਹੋ ਗਿਆ। ਬਟਨ ਦੀ ਸਫਾਈ ਵੀ ਚੈੱਕ ਕਰ ਸਕਦੇ ਹੋ ਦੋਨਾਂ ਸਾਈਡਾਂ ਤੋਂ। ਇੱਦਾਂ ਤੁਸੀਂ ਮਸ਼ੀਨ ਦੇ ਉੱਪਰ ਹੀ ਬਟਨ ਲਗਾ ਸਕਦੇ ਹੋ। ਬਟਨ ਦੀ ਸਫਾਈ ਵੀ ਬਹੁਤ ਆਉਂਦੀ ਹੈ ਤੇ ਬਟਨ ਛੇਤੀ ਲੱਗ ਜਾਂਦੇ ਆ। ਕਿਸੇ ਵੀ ਸਾਈਜ਼ ਦਾ ਤੁਸੀਂ ਬਟਨ ਜਿਹੜਾ ਲਗਾ ਸਕਦੇ ਹੋ। ਬਸ ਮਸ਼ੀਨ ਨੂੰ ਥੋੜ੍ਹਾ ਹੌਲੀ ਚਲਾਉਣਾ, ਮਸ਼ੀਨ ਨੂੰ ਤੇਜ਼ ਨਹੀਂ ਚਲਾਉਣਾ, ਨਹੀਂ ਤਾਂ ਮਸ਼ੀਨ ਨੇ ਸੂਈ ਭੰਨ ਦੇਣੀ ਆ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਹੈਲਪਫੁਲ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।